ਬਹੁਤ ਬਹੁਤ ਸਵਾਗਤ ਦੋਸਤੋ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਅੱਜ ਲੁਧਿਆਣਾ ਦੇ ਵਿੱਚ ਵੈਸਟ ਦੇ ਵਿੱਚ ਜਿਹੜਾ ਰਿਜ਼ਲਟ ਸੀਗਾ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਬਹੁਤ ਵੱਡੀ ਇੱਕ ਜਿੱਤ ਪ੍ਰਾਪਤ ਕੀਤੀ ਆ। ਕਾਫੀ ਜ਼ੋਰ ਲੱਗਿਆ ਹੋਇਆ ਸੀ ਹਰ ਇੱਕ ਪਾਰਟੀ ਦਾ। ਤੇ ਗੱਲ ਕਰੀਏ ਟੋਟਲ ਜਿਹੜੀਆਂ ਵੋਟਾਂ ਵਾ, ਉਹ ਪੈਂਤੀ ਹਜ਼ਾਰ ਇੱਕ ਸੌ ਚੁਤਾਲੀ ਵੋਟਾਂ ਜਿਹੜੀਆਂ ਵਾ ਉਹ ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਤੋਂ, ਉਹਨਾਂ ਨੂੰ ਪਈਆਂ। ਦੂਸਰੇ ਨੰਬਰ ਤੇ ਗੱਲ ਕਰਦੇ ਆ bharat bhushan ashu ਦੀ, ਉਹਨਾਂ ਨੂੰ ਜਿਹੜੀਆਂ ਵਾ ਚੌਵੀ ਹਜ਼ਾਰ ਪੰਜ ਸੌ ਦਸ ਵੋਟਾਂ ਜਿਹੜੀਆਂ ਉਹ ਮਿਲੀਆਂ ਵਾ, ਦੂਸਰੇ ਸਥਾਨ ਤੇ ਆਏ ਨੇ। ਤੇ ਤੀਸਰੇ ਨੰਬਰ ਤੇ ਗੱਲ ਕਰਦੇ ਆ ਅਸੀਂ ਬੀਜੇਪੀ ਪਾਰਟੀ ਦੀ, ਤੇ ਜੀਵਨ ਗੁਪਤਾ ਇਹਨਾਂ ਦਾ ਨਾਮ ਆ, ਤੇ ਵੀਹ ਹਜ਼ਾਰ ਦੋ ਸੌ ਨੜਿਨਵੇਂ ਵੋਟਾਂ ਤੋਂ ਜਿਹੜਾ ਇਹ ਤੀਸਰੇ ਨੰਬਰ ਤੇ ਜਿਹੜੇ ਉਹ ਆਏ ਨੇ। ਤੇ ਚੌਥੇ ਨੰਬਰ ਦੀ ਗੱਲ ਕਰੀਏ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਜਿਹੜਾ ਵਾ ਚੌਥੇ ਨੰਬਰ ਤੇ ਆਏ, ਉਹਨਾਂ ਨੂੰ ਸਿਰਫ ਅੱਠ ਹਜ਼ਾਰ ਇੱਕ ਸੌ ਅਠਾਨਵੇਂ ਵੋਟਾਂ ਜਿਹੜੀਆਂ ਉਹ ਹਾਸਲ ਹੋਈਆਂ ਵਾ ਤੇ ਚੌਥੇ ਨੰਬਰ ਤੇ ਜਿਹੜਾ ਇਹ ਆਏ ਨੇ। ਤੇ ਉਸੇ ਨੂੰ ਲੈ ਕੇ ਅੱਜ ਸਾਡੇ ਨਾਲ ਬੀਜੇਪੀ ਤੋਂ ਜਿਹੜੇ ਵਾ ਪਰਮਜੀਤ ਬਾਘਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਚਰਚਾ ਕਰਾਂਗੇ ਕੀ ਜਿਹੜਾ ਹਾਰ ਦਾ ਜਿਹੜਾ ਕਾਰਨ ਹੋ ਸਕਦਾ ਵਾ। ਬੀਜੇਪੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਤੇ ਅੱਜ ਉਸ ਉਸੇ ਨੂੰ ਲੈ ਕੇ ਆਏ ਸਾਡੇ ਨਾਲ ਮੌਜੂਦ ਨੇ ਸਾਡੇ ਸਟੂਡੀਓ ਦੇ ਵਿੱਚ, ਗੱਲ ਕਰਾਂਗੇ ਇਹਨਾਂ ਦੇ ਨਾਲ। ਬਾਘਾ ਜੀ, ਬਹੁਤ ਬਹੁਤ ਤੁਹਾਡਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਘਾ ਜੀ, ਕਿਵੇਂ ਦੇਖਦੇ ਹੋ ਕਿ ਸਿਆਸਤ ਦੇ ਵਿੱਚ ਇੱਕ ਭੁਚਾਲ ਆ ਗਿਆ ਵਾ? ਪਹਿਲਾਂ ਬਾਨਵੇਂ ਵਿਧਾਇਕ ਸੀਗੇ, ਹੁਣ ਜਲੰਧਰ ਦੀ ਗੱਲ ਕਰੀਏ, ਜਲੰਧਰ ਸੀਟ ਤੋਂ ਵੀ ਜਿਹੜਾ ਵਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਭਗਤ ਜੀ, ਉਹਨਾਂ ਨੇ ਮੋਰਚਾ ਮਾਰਿਆ ਸੀ, ਹੁਣ ਦੁਬਾਰਾ ਜਿਹੜਾ ਵਾ ਸੰਜੀਵ ਅਰੋੜਾ ਜੀ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਕਿਵੇਂ ਦੇਖਦੇ ਹੋ ਕਿ ਜਿਹੜਾ ਸ- ਹੋ ਸਕਦਾ ਹੈ?
ਅ, ਤੁਸੀਂ ਵੀ ਜਿਵੇਂ ਜਾਣਦੇ ਹੋ ਕਿ ਲੁਧਿਆਣੇ ਦੇ ਵਿੱਚ ਕਿ ਇਹਨੇ ਰਾਸ਼ਨ ਵੀ ਵੰਡਿਆ, ਰਾਸ਼ਨ ਵੰਡਿਆ, ਬੱਚਿਆਂ ਨੂੰ ਸਕੂਲ ਬੈਗ ਵੰਡੇ ਆ ਅਤੇ ਉਹਦੇ ਵਿੱਚ ਇੱਕ ਜਮੈਂਟਰੀ ਬਾਕਸ ਅਤੇ ਕਿਤਾਬਾਂ ਅਤੇ ਇੱਕ ਇੱਕ ਸੂਟ ਉਹ ਦੇਣ ਦੇ ਬਾਵਜੂਦ ਵੀ, ਜਿੱਥੇ ਕਿ ਇਹਨਾਂ ਨੂੰ ਜੋ ਕੰਮ ਕਰਨਾ ਚਾਹੀਦਾ ਸੀਗਾ, ਜਿੱਥੇ ਕਿ ਹਰ ਲੇਡੀਜ਼ ਦੇ ਖਾਤੇ ਵਿੱਚ ਇਹਨੇ ਹਜ਼ਾਰ ਰੁਪਇਆ ਦੇਣਾ ਮੰਨਿਆ ਸੀਗਾ, ਪਰ ਫਿਰ ਵੀ ਲੇਡੀਜ਼ ਨੇ ਜਾਂ ਵੋਟਾਂ ਇਹਨਾਂ ਦੀਆਂ ਖਰੀਦੀਆਂ ਗਈਆਂ। ਇਹ ਖਰੀਦਣ ਦੇ ਮੁਤਾਬਿਕ ਹੀ ਇਹਨੇ ਇਹਨਾਂ ਦੇ ਉਹ, ਪ- ਸੱਤਾ ਦੇ ਵਿੱਚ ਆਏ ਆ, ਜਿੱਤੇ ਆ, ਨਹੀਂ ਤਾਂ ਇਹਨਾਂ ਦੇ ਕੋਈ ਚਾਂਸ ਨਹੀਂ ਸੀ ਜਿੱਤਣ ਦੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਪੈਸਾ ਵੰਡਿਆ ਗਿਆ ਸਰ ਤਾਂ ਹੀ ਜਿੱਤੇ ਇਹ?
ਜੀ ਜੀ, ਪੈਸਾ ਪੈਸਾ ਵੰਡਿਆ ਗਿਆ ਤਾਂ ਜਿੱਤੇ ਆ, ਨਹੀਂ ਤਾਂ ਅਗਰ ਪੈਸਾ ਨਾ ਵੰਡਦੇ, ਜਿੱਦਾਂ ਰਾਸ਼ਨ ਵੰਡਿਆ ਗਿਆ ਆ ਅਤੇ ਜਿਵੇਂ ਰਾਸ਼ਨ ਇਹਨਾਂ ਦਾ ਪਿੰਡਾਂ ਦੇ ਵਿੱਚ ਵੰਡਦੇ ਸੀਗੇ ਪਹਿਲੋਂ, ਉਹ ਹੁਣ ਨਹੀਂ ਆ ਰਿਹਾ। ਪਰ ਇਹ ਨਹੀਂ, ਹੁਣ ਉਹ ਜਿਹੜਾ ਰਾਸ਼ਨ ਵੰਡਿਆ, ਟਰੱਕ ਭਰ ਕੇ ਰਾਸ਼ਨ ਦੇ ਆਏ ਆ, ਜੋ ਕਿ ਹਰ ਸ਼ਹਿਰ ਦੇ ਵਿੱਚ, ਲੁਧਿਆਣੇ 'ਚ ਜਿੱਥੇ ਵੋਟ ਪੈਂਦੀ ਸੀਗੀ, ਉੱਥੇ ਵੋਟਾਂ ਦੇ ਵਿੱਚ ਵੰਡਿਆ ਗਿਆ। ਜਿੱਥੇ ਕਿਤੇ ਇਹਨਾਂ ਦੇ ਬੂਥ ਲੱਗੇ ਸੀ, ਉੱਥੇ ਵੰਡਿਆ ਗਿਆ ਰਾਸ਼ਨ ਅਤੇ ਸੂਟ ਵੰਡੇ ਗਏ, ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਗਈਆਂ। ਪਰ ਜਿਹੜਾ ਲੇਡੀਜ਼ ਦੇ ਖਾਤੇ ਵਿੱਚ ਹਜ਼ਾਰ ਰੁਪਏ ਦੇਣਾ ਮੰਨਿਆ ਸੀਗਾ, ਹਾਲੇ ਤੱਕ ਤਾਂ ਉਹ ਆਇਆ ਨਹੀਂ ਗਾ।
ਤੇ ਫਿਰ ਵੀ ਮੇਰੇ ਹਿਸਾਬ ਨਾਲ ਵੀ ਇਹਨਾਂ ਦਾ ਵੋਟ ਬੈਂਕ ਖਰੀਦਿਆ ਗਿਆ ਹੈ।
ਤੇ ਬਾਗਾ ਜੀ, ਗੱਲ ਕਰੀਏ ਐਡਵਰਟਾਈਜ਼ਮੈਂਟ ਵੀ ਇਹਨਾਂ ਨੇ ਬੜੀ ਕੀਤੀ, ਜਿਹੜੇ ਲੁਧਿਆਣਾ ਦੇ ਵਿੱਚ ਵੱਡੇ ਵੱਡੇ ਬੋਰਡ ਲਗਾਏ ਕਿ ਜਿਹੜੀ ਆਮ ਆਦਮੀ ਪਾਰਟੀ ਸ਼ੁਰੂ ਚ ਕਹਿੰਦੀ ਸੀਗੀ ਕਿ ਅਸੀਂ ਐਡਵਰਟਾਈਜ਼ਮੈਂਟ ਨਹੀਂ ਕਰਾਂਗੇ, ਵਿਰੋਧੀ ਪਾਰਟੀਆਂ ਦੇ ਉੱਤੇ ਇਲਜ਼ਾਮ ਲਗਾਉਂਦੀ ਹੁੰਦੀ ਸੀ, ਪਰ ਐਡਵਰਟਾਈਜ਼ਮੈਂਟ ਵੀ ਇਹਨਾਂ ਨੇ ਕਾਫੀ ਜਿਹੜੀ ਕੀਤੀ, ਹਰੇਕ ਜਿਹੜਾ ਰੋਡ ਦੇ ਉੱਤੇ, ਹਰੇਕ ਚੌਂਕ ਦੇ ਉੱਤੇ ਜਿਹੜੀ ਐਡਵਰਟਾਈਜ਼ਮੈਂਟ ਕੀਤੀ ਗਈ।
ਉਹੀ ਆਪਾਂ ਦੇਖਦੇ ਹਾਂ ਕਿ ਸਭ ਤੋਂ ਜ਼ਿਆਦਾ ਪੈਸਾ ਇਹਨੇ ਐਡਵਰਟਾਈਜ਼ਮੈਂਟ 'ਤੇ ਲਾਇਆ। ਅਗਰ ਉਹੀ ਸਭ ਤੋਂ ਜ਼ਿਆਦਾ ਪੈਸਾ ਅਗਰ ਗਰੀਬਾਂ ਦੇ ਲਾਉਂਦੇ, ਕੁਛ ਕਾਲਜ ਬਣਾ ਦਿੰਦੇ, ਬੱਚਿਆਂ ਦੀ ਪੜ੍ਹਾਈ ਵੱਲ ਲਾਉਂਦੇ, ਨਸ਼ੇ ਜਿੱਥੇ ਨਸ਼ਾ ਵੱਧ ਰਿਹਾ, ਜਿੱਥੇ ਇਹਨੇ ਕਿਹਾ ਵੀ ਅਸੀਂ ਨਸ਼ੇ ਦਾ ਵਿਰੋਧ ਕਰਦੇ ਹਾਂ, ਬੰਦ ਕਰ ਰਹੇ ਹਾਂ, ਪਰ ਕਿਤੇ ਵੀ ਅਸੀਂ ਰੋਜ਼ ਆਪਣੇ ਫੇਸਬੁੱਕ ਆਈਡੀਆਂ ਦੇਖਦੇ ਹਾਂ, ਡਾਕਟਰ ਦੇਖਦੇ ਹਾਂ, ਕਿਤੇ ਕੁੜੀਆਂ ਮੁੰਡੇ ਹਰ ਥਾਂ ਪਏ ਹੁੰਦੇ ਆ ਅਤੇ ਹਰ ਥਾਂ ਜਿੱਥੇ ਵੀ ਦੇਖਦੇ ਹਾਂ ਆਪਾਂ। ਅੱਗੇ ਤਾਂ ਜਿਹੜੇ ਵਾਰਦਾਤਾਂ ਕਰਦੇ ਸੀਗੇ ਇਹਨਾਂ ਦੇ ਹੁਣ ਦੇ ਰਾਜ ਦੇ ਵਿੱਚ, ਅਤੇ ਹੁਣ ਉਹ ਵਾਰਦਾਤਾਂ ਕਰਨ ਵਾਲੇ ਲੋਕਾਂ ਦੇ ਦਫ਼ਤਰਾਂ ਦੇ ਵਿੱਚ ਵਾ ਜਾ ਕੇ, ਘਰਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਕੁੱਟਮਾਰ ਕਰਦੇ ਆ, ਅਤੇ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਹਾਲੇ ਵੀ ਕੋਈ ਕਾਰਵਾਈ ਨਹੀਂ ਕਰ ਰਿਹਾ।
ਜੀ। ਤੇ ਬਾਗਾ ਜੀ, ਗੱਲ ਕਰੀਏ ਇਸ ਟਾਈਮ ਤੀਸਰੇ ਨੰਬਰ ਤੇ ਜਿਹੜੀ ਬੀਜੇਪੀ ਪਾਰਟੀ ਆਈ ਆ, ਵੀਹ ਹਜ਼ਾਰ ਦੋ ਸੌ ਨੜਿਨਵੇਂ ਵੋਟਾਂ, ਕਾਫੀ ਵੋਟਾਂ ਜਿਹੜੀਆਂ ਇਸ ਟਾਈਮ ਬੀਜੇਪੀ ਲੈ ਗਈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਪਰ ਮੈਨੂੰ ਸਾਨੂੰ ਖੁਸ਼ੀ ਆ ਕਿ ਚਾਹੇ ਵੋਟ ਲਗਾਈ ਤਾਂ ਹੈ, ਪਰ ਸਾਡੀ ਪਾਰਟੀ ਨੇ ਕਿਸੇ ਨੂੰ ਕੁਝ ਦਿੱਤਾ ਨਹੀਂ, ਕੋਈ ਪੈਸਾ ਨਹੀਂ ਵੰਡਿਆ।
ਜੀ।
ਜੇ ਕਿਤੇ ਵੰਡਿਆ ਤਾਂ ਸਾਨੂੰ ਦੱਸ ਦੇਣ ਇਹੋ।
ਜੀ।
ਅਤੇ ਫਿਰ ਵੀ ਮੈਂ ਜੋ ਸਾਡੇ ਲੁਧਿਆਣੇ ਤੋਂ ਵਿਧਾਇਕ ਖੜ੍ਹੇ ਸੀਗੇ, ਫਿਰ ਵੀ ਉਹ ਵਧਾਈ ਦੇ ਪਾਤਰ ਆ। ਅਸੀਂ ਉਹਨਾਂ ਨੂੰ ਫਿਰ ਵੀ ਕਹਾਂਗੇ ਚਲੋ ਹੁਣ ਨਹੀਂ, ਫਿਰ ਮੌਕਾ ਮਿਲੇਗਾ।
ਤੇ ਅਕਾਲੀ ਦਲ ਦਾ ਕਿਵੇਂ ਦੇਖਦੇ ਹੋ, ਇਹ ਇਕਿਆਸੀ ਸੌ ਨੜਿਨਵੇਂ ਵੋਟਾਂ ਜਿਹੜੀਆਂ ਪਈਆਂ ਉਹਨਾਂ ਨੂੰ, ਕਿਵੇਂ ਚੌਥੇ ਨੰਬਰ ਤੇ ਜਿਹੜੀ ਪਾਰਟੀ ਆ ਚੁੱਕੀ ਹੈ ਇਸ ਟਾਈਮ, ਬਹੁਤ ਜ਼ਿਆਦਾ ਡਾਊਨ ਹੋ ਰਹੀ ਹੈ।
ਅਕਾਲੀ ਦਲ ਤਾਂ ਬਿਲਕੁਲ ਖਤਮ ਹੋ ਚੁੱਕੀ ਆ ਪੰਜਾਬ ਦੇ ਵਿੱਚ, ਖਤਮ ਹੋ ਚੁੱਕੀ ਹੈ।
ਜੀ।
ਫਿਰ ਵੀ ਚਲੋ ਕਿਆ ਵੋਟਾਂ ਲੈ ਕੇ ਗਏ, ਤੋ ਜੋ ਵਕੀਲ ਆ ਉਹ ਆਪਣੇ ਪੱਧਰ 'ਤੇ ਆਪਣੀ ਉਹਦੀ ਜਾਣ ਪਹਿਚਾਣ ਆ, ਉਹਦੇ ਜਾਣ ਪਹਿਚਾਣ 'ਤੇ ਵੋਟਾਂ ਲੈ ਕੇ ਗਿਆ, ਨਹੀਂ ਤਾਂ ਅਕਾਲੀਆਂ ਨੂੰ ਕੋਈ ਵੋਟਾਂ ਪੈਣ ਦੀ ਆਸ ਚਾਂਸ ਨਹੀਂ ਸੀਗੇ।
ਹੂੰ। ਤੇ ਇੱਕ ਟਾਈਮ ਦਾਅਵਾ ਕਰ ਰਹੇ ਸੀ, bharat bhushan ashu ਦੀ ਗੱਲ ਕਰੀਏ ਕਿ ਬਹੁਤ ਦਾਅਵਾ ਕਰ ਰਹੇ ਸੀ ਕਿ ਮੇਰੀ ਜਿੱਤ ਪੱਕੀ, ਕੀ ਕਾਰਨ ਮੰਨਦੇ ਹੋ ਕਿ ਇਹਨਾਂ ਨੂੰ ਹਾਰ ਦਾ ਸਾਹਮਣਾ ਦੇਖਣਾ ਪਿਆ?
ਤੁਸੀਂ ਵੀ ਜਾਣਦੇ ਹੋ ਕਿ ਭਾਰਤ ਭੂਸ਼ਣ ਹੁਣੀ ਇੱਕ ਜਾਣਦੇ ਹੋ ਕਿ ਜਿਵੇਂ ਕਿ ਗੁੰਡੇ ਟਾਈਪ ਦੇ ਆ ਉਹ, ਗੁੰਡਾਗਰਦੀ ਟਾਈਪ ਦੇ।
ਜੀ।
ਅਸੀਂ ਵੀ ਦੇਖੇ ਆ ਕਿਵੇਂ ਪੁਲਿਸ ਪ੍ਰਸ਼ਾਸਨ ਨਾਲ ਧੱਕਾ ਕਰਦੇ ਆ, ਲੜ ਰਹੇ ਆ, ਅੱਖਾਂ ਕੱਢ ਕੇ ਡਰਾ ਰਹੇ ਉਹਨਾਂ ਨੂੰ।
ਜੀ।
ਡੀ ਸੀ ਪੀ ਪਤਾ ਨਹੀਂ ਕੌਣ ਆ, ਉਹਨਾਂ ਨੂੰ ਅੱਖਾਂ ਕੱਢ ਕੇ ਡਰਾ ਰਿਹਾ। ਜੇਕਰ ਸੱਤਾ ਦੇ ਵਿੱਚ ਆਉਣਾ, ਹਰ ਇੱਕ ਨੂੰ ਪਿਆਰ ਨਾਲ ਰਹਿਣਾ ਪੈਣਾ, ਪਰ ਜੇ ਆਪਾਂ ਸੱਤਾ ਦੇ ਵਿੱਚ ਰਹਿ ਕੇ ਗੁੰਡਾਗਰਦੀ ਕਰਾਂਗੇ, ਬਦਮਾਸ਼ੀ ਕਰਾਂਗੇ, ਤਾਂ ਹਾਰ ਦਾ ਮੂੰਹ ਤਾਂ ਦੇਖਣਾ ਪੈਣਾ ਹੀ ਆ ਫਿਰ।
ਜੀ।
ਉਹ ਇਹਨਾਂ ਨੂੰ ਨਹੀਂ ਦੇਖਣਾ ਪਿਆ, ਉਹ ਇਹਦੀ ਕਾਂਗਰਸ ਪਾਰਟੀ ਨੂੰ ਦੇਖਣਾ ਪਿਆ ਹਾਰ ਦਾ ਮੂੰਹ।
ਤੇ ਆਪਾਂ ਗੱਲ ਕਰੀਏ ਇਹਨਾਂ ਦੇ, ਜਿਸ ਤਰ੍ਹਾਂ ਗੱਲ ਕਰੀਏ ਕਿ ਇਹ ਵੀ ਕਾਰਨ ਮੰਨ ਸਕਦੇ ਆ ਕਿ ਇਹਨਾਂ ਦੀ ਕਾਂਗਰਸ ਵਿੱਚ ਫੁੱਟ ਪਿਆ ਹੈ।
ਜੀ ਹਾਂ, ਕਾਂਗਰਸ ਦੇ ਫੁੱਟ ਪਿਆ, ਧੜੇ ਬਣੇ ਹੋਏ ਇਹਨਾਂ ਦੇ।
ਜੀ।
ਧੜੇ ਬਣਨ ਦੇ ਮੁਤਾਬਕ ਕੁਛ ਲੋਕਾਂ ਨੇ ਇਹਨਾਂ ਨੂੰ ਨਾ ਵੋਟਾਂ ਪਾਉਣ ਦੀ ਬਜਾਏ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਇਸ ਕਰਕੇ ਆਮ ਆਦਮੀ ਪਾਰਟੀ ਜਿੱਤੀ ਹੈ, ਨਹੀਂ ਤਾਂ ਉਹਦੇ ਕੋਈ ਚਾਂਸ ਨਹੀਂ ਸੀ ਜਿੱਤਣ ਦੇ।
ਤੇ ਦੋਸਤੋ, ਲਗਾਤਾਰ ਅਸੀਂ ਹਰ ਇੱਕ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ। ਇਹ ਸਨ ਸਾਡੇ ਨਾਲ ਬੀਜੇਪੀ ਤੋਂ ਪਰਮਜੀਤ ਬਾਘਾ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਕੀ ਸੀ ਅ, ਜਿਹੜਾ ਸਿੱਟੇ ਨਿਕਲ ਕੇ ਆਏ ਆ, ਕਿਉਂ ਹਾਰੀ ਜਿਹੜੀ ਆਮ ਆਦਮੀ ਪਾਰਟੀ ਜਿੱਤੀ ਆ, ਕਾਂਗਰਸ ਨੂੰ ਕਿਉਂ ਹਾਰ ਮਿਲੀ ਆ, ਬੀਜੇਪੀ ਤੀਸਰੇ ਨੰਬਰ ਤੇ ਜਿਹੜੀ ਪਰਫਾਰਮੈਂਸ ਬਹੁਤ ਵਧੀਆ ਕੀਤੀ ਇਸ ਟਾਈਮ ਵੀ ਲੁਧਿਆਣਾ ਦੇ ਵਿੱਚੋਂ। ਤੇ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।